ਨਵਾਂ ਮਲੇਰਕੋਟਲਾ ਰੋਡ ਤੇ ਫੈਕਟਰੀਜ਼ ਵਿੱਚ ਮਜੀ ਤਬਾਹੀ ਅੰਚਲ ਇੰਡਸਟਰੀਜ਼ ਭਿਆਨਕ ਅਗਨੇ ਮਚਾਇਆ ਕ ਲੱਖਾਂ ਦਾ ਸਾਮਾਨ ਸੜ ਕੇ ਸੁਆਹ ਹੋ ਗਿਆ ਸਰ ਦਾ ਨਾਮ ਸੁਣੇ ਕਰ ਜੀ ਕੀ ਗੱਲ ਬਾਤ ਹੋਈ ਹੈ ਚੱਲ ਬਾਤ ਕੀ 5:30 ਵਜੇ ਸਾਨੂੰ ਫੋਨ ਆਇਆ ਸਵੇਰੇ ਜੀ ਤੇ 2 ਨਿੱਕਲ ਰਿਹਾ ਅਸੀਂ ਆਏ ਜੀ ਅਸੀਂ ਫਾਇਰ ਬ੍ਰਿਗੇਡ ਨੂੰ ਸਭ ਤੋਂ ਪਹਿਲਾਂ ਫੋਨ ਕੀਤਾ ਫਾਇਰ ਬ੍ਰਿਗੇਡ ਨੇ ਆ ਕੇ ਜਿੱਥੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ 2.5 ਘੰਟੇ ਬਾਅਦ ਅੱਜ ਤੇ ਕਾਬੂ ਪਾਇਆ ਜੀ ਦੇਖਿਆ ਜੀ ਸਾਰਾ ਮੇਰਾ ਸਾਰਾ ਹੀ ਟੋਟਲੀ ਸਮਾਨ ਜਿਹੜਾ ਪਿਆ ਤੇ ਸਾਰੇ ਫੁੱਜ ਗਿਆ ਕੈਮੀਕਲ ਜੀ ਗਾ ਮਟੀਰੀਅਲ ਸਾਰਾ ਸਾਰਾ ਕੁਝ ਫੁੱਜ ਗਿਆ ਕੀ ਚੀਜ਼ ਬਣ ਗਈ ਉਰੇ ਇੱਥੇ ਜੀ ਰਵੜ ਪਾਟ ਬਣਦਾ ਜੀ ਕਿੰਨਾ ਕ ਨੁਕਸਾਨ ਹੋਇਆ ਜੀ ਨੁਕਸਾਨ ਤਾਂ ਵੀਰ ਜੀ ਉਹ ਕੀ ਕਹਿ ਦਈਏ ਜੀ ਅਨਮਿੱਥੇ ਮਾਲਤੀਾ ਜੀ ਮੈਲ ਗੰਦਾ ਜੀ ਪਿਆਰ ਦੇ ਕਰੀਬ ਹੋਊਗਾ ਜੀ 50 ਲੱਖ ਦੇ ਕਰੀਬ ਹੋਊਗਾ ਜੀ ਕੀ ਮੰਗ ਕਰਦੇ ਹਾਂ ਮੰਗ ਕਾਦੀ ਕਰਨੀ ਹੈ ਜੀ ਸਾਡਾ ਤਾਂ ਬਸ ਸਾਡਾ ਤਾਂ ਬਸ ਹੋਈ ਹੈ ਜੀ ਜਿਹੜਾ ਜਿੱਦਾਂ ਮੇਰਾ ਰਾਮ ਮਟੀਰੀਅਲ ਪਿਆ ਸੀ ਮੈਨੂੰ ਵਾਪਸ ਮਿਲ ਜਾਵੇ ਹੋਰ ਕੀਮਾ ਤੋਂ ਮੰਗ ਕਰਨੀ ਹੈ ਤਾਂ ਬਾਤ ਚੱਲਦੀ ਤੁਸੀਂ ਕੋਈ ਏਜੀ ਫੈਕਟਰੀ ਦੀ ਇੰਸ਼ੂਰੈਂਸ ਵਗੈਰਾ ਕੋਈ ਕਰਾਈ ਬਿਲਕੁਲ ਹੈ ਜੀ ਤੈਨੂੰ ਲੱਗਦਾ ਕਿ ਕੀ ਕੀ ਬੰਦ ਸੀ ਕੰਬੈਨ ਦਾ ਸਪੇਅਰ ਪਾਰਟ ਬੰਦ ਸੀ ਠੀਕ ਹੈ ਤੇ ਉਹ ਬਾਹਰ ਵੀ ਜਾਂਦਾ ਸੀ ਕਿ ਲੋਕਲ ਬਿਗਦਾ ਸੀ ਨਹੀਂ ਬਾਹਰ ਹੀ ਜਾਂਦਾ ਸੀ ਜੀ ਮੇਰਾ ਲੁਧਿਆਣੇ ਲੁਧਿਆਣੇ ਜਾਂਦਾ ਸੀ ਠੀਕ